ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬੈਠੇ ਆ ਵਾਹਣ ਦੇ ਵਿੱਚ ਆਏ। ਵਾਹਣ 'ਚ ਆਪਾਂ ਲਾਉਣੇ ਆ ਸਾਲ ਬਾਅਦ ਪੈਦਾ ਹੋਣ ਵਾਲੀ ਫਸਲ। ਅੱਜ ਆਪਾਂ ਨੂੰ ਜਸਪ੍ਰੀਤ punjabi Boutique ਭੈਣ ਨੇ ਦਿੱਤੀ ਸੀ ਅਰਬੀ, ਉਹ ਲਾਉਣ ਲੱਗੇ ਆ। ਆਹ ਆਪਾਂ ਨੂੰ ਦਿੱਤੀ ਸੀ ਜਸਪ੍ਰੀਤ ਨੇ ਹਲਦੀ, ਇੰਨੀ ਉਹ ਲਾਉਂਦੇ ਆ ਜਸਪ੍ਰੀਤ punjabi Boutique channel. ਇੰਨੀ ਹਲਦੀ ਆਪਾਂ ਦੇਖਾਂਗੇ ਕਿੰਨੀ ਨਿਕਲਦੀ ਆ। ਤੇ ਪਹਿਲੀ ਵਾਰ ਆਪਾਂ ਹਲਦੀ ਲਾਉਣ ਲੱਗੇ ਆ। ਤੇ ਆਪਾਂ ਵੱਟ ਬਣਾ ਲਈ ਆ ਪਾਪਾ ਜੀ ਤੋਂ, ਕਿਉਂਕਿ ਮੈਥੋਂ ਤਾਂ ਵੱਟ ਨਹੀਂ ਬਣਦੀ ਗੀ। ਪਾਪਾ ਜੀ ਨੇ ਵੱਟ ਬਣਾ ਕੇ ਦਿੱਤੀ ਆ ਮੈਨੂੰ। ਤੇ ਹੁਣ ਆਪਾਂ ਲਾਉਣੇ ਆ, ਸਟਾਰਟ ਕਰਦੇ ਆ ਲਾਉਣੀ, ਵੀ ਕਿੰਨੀ ਡੂੰਘੀ ਲਾਉਣੀ ਆ, ਕੀ ਲਾਉਣੀ ਆ, ਆਪਾਂ ਲਾ ਦੇਣੇ, ਆਪੇ ਹੋ ਜੂਗੀ। ਤੇ ਜਿਹੜੀਆਂ ਇਹਦੇ ਨਾਲੋਂ ਬਰੀਕ ਗੰਢੀਆਂ ਸੀ, ਉਹ ਕਹਿੰਦੇ ਸੀਗੇ ਵੀ ਐਂ ਤੋੜ ਲਈ, ਦੂਜੀਆਂ ਉੱਦਾਂ ਲਾ ਦੀ। ਇਸ ਤਰ੍ਹਾਂ ਕਰਕੇ ਆਪਾਂ ਲਾਉਣੇ। ਇੰਨੀ ਕੁ ਆਪਣੇ ਕੋਲੇ ਹੈਗੀ ਆ, ਇਹ ਕਿਲੋ 1.5 ਕਿਲੋ ਹੋਊਗੀ ਹਨਾ, ਇੰਨੀ ਕੁ ਹੋਊਗੀ। ਤੇ ਵੇਖੋ ਇੰਨੀ ਕੁ ਵੱਟ ਤੇ ਪੂਰੀ ਆਉਂਦੀ, ਬਾਕੀ ਰੱਖ ਲਾਂਗੇ। ਉਹਨੇ ਮੈਨੂੰ ਦਿੱਤੀ ਸੀ, ਮੇਰਾ ਗੋਡਾ ਦੁਖਦਾ, ਵੀ ਤੂੰ ਰਿੰਨ ਕੇ ਪੀ ਲਿਆ ਕਰੀ, ਨਾਲੇ ਲਾ ਲਿਆ ਕਰੀ, ਲਾ ਲਈ ਨਾਲੇ ਪੀ ਲਈ। ਤੇ ਦੇਖੋ ਹੁਣ ਕੀ ਬਣਦਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਸਤਨਾਮ। ਆਪਾਂ ਲਿਆਏ ਸੀ ਨਾਲ ਰੰਬੀ, ਤੇ ਰੰਬੀ ਦੇ ਨਾਲ ਕਰਦੇ ਹਾਂ ਜੇ ਉਹਦਾ ਵੱਟ ਪੋਲੀ ਬਣਾਈ ਆ।
ਲਾ ਦੋ ਹੁਣ।
ਲਾਤੀ ਜੀ, ਲਾਤੀ।
ਚਲੋ।
ਗੱਲਬਾਤ ਕਰ ਲਈ ਕੋਈ।
ਇਹ ਉਹਨਾਂ ਦੇ ਲੈਂਦੇ, ਮਖੂ ਵਾਲਿਆਂ ਦੇ ਕਿ?
ਨਹੀਂ ਨਹੀਂ, ਮੇਰੀ ਫਰੈਂਡ ਨੇ ਦਿੱਤੀ ਆ ਤਾਂ।
ਹੈਂ?
ਮੇਰੀ ਸਹੇਲੀ ਨੇ ਦਿੱਤੀ ਆ, YouTube channel ਵਾਲੀ ਨੇ।
ਅੱਛਾ।
ਆਹੋ, ਆ ਗਏ ਆਪਣੇ ਪ੍ਰਧਾਨ ਸਾਹਿਬ।
ਹੈਂ?
ਆਪਣੇ ਪ੍ਰਧਾਨ ਸਾਹਿਬ ਆ ਗਏ, ਹੁਣ ਦੱਸਣਗੇ।
ਪ੍ਰਧਾਨ ਤਾਂ ਤੂੰ ਹੁਣ, ਮੈਂ ਤਾਂ ਪ੍ਰਧਾਨ ਕਿੱਥੇ ਆ?
ਮੈਂ ਤਾਂ ਕਾਹਦੀ ਪ੍ਰਧਾਨ?
ਹੈਂ?
ਮੈਂ ਤਾਂ ਕਾਹਦੀ ਪ੍ਰਧਾਨ ਆ?
ਮੈਂ ਕਾਹਦੀ ਪ੍ਰਧਾਨ ਆ ਤੁਸੀਂ?
ਤੂੰ ਵੱਡੀ ਆ ਮੇਰੇ ਤੋਂ।
ਵੱਡੇ ਵੱਡੇ ਦਾ ਨਹੀਂ ਹੁੰਦਾ।
ਲੈ, ਹੁੰਦਾ ਤਾਂ ਕਿਉਂ ਨਹੀਂ, ਫਰਕ ਤਾਂ ਹੁੰਦਾ ਹੀ ਆ ਅਕਸਰ। ਫਰਕ ਤਾਂ ਹੁੰਦਾ ਹੀ ਆ ਅਕਸਰ। ਦੱਸਿਓ ਜੀ ਜ਼ਰੂਰ, ਕੌਣ ਕੌਣ ਹਲਦੀ ਲਾਉਂਦਾ ਤੇ ਕਿਹਦੇ ਕਿਹਦੇ ਵਧੀਆ ਹਲਦੀ ਨਿਕਲਦੀ ਹੈ। ਆਪਾਂ ਤਾਂ ਫਸਟ ਟਾਈਮ ਟਰਾਈ ਲਾਉਣੀ ਹੈ, ਕੀ ਬਣਦਾ ਵਾ ਇਹਦਾ।
ਇਹਦੇ ਵਿੱਚ ਰੇਹ ਵੀ ਲਾਈ ਜਾਂ ਲਾਈ?
ਕੁਛ ਨਹੀਂ, ਇੱਥੇ ਵਾਹਣ ਚ ਰੇਹ ਹੈਗੀ ਆ। ਵੈਸੇ ਤਾਂ ਸਾਡਾ ਕੌੜਾ ਵਾਹਣ ਆ, ਪੱਠੇ ਵੀ ਘੱਟ ਉਗਦੇ। ਵੇਖੋ ਇਹਦਾ ਕੀ ਬਣਦਾ ਵਾ। ਇਹ ਚ ਆਵੇ ਪੱਠੇ ਉਹ ਕਿਤੇ ਉਹ।
ਨਹੀਂ ਤੇ ਜਿਹੜੇ ਦਾਲ ਚ ਪਾਉਂਦੇ ਆ, ਇਹ ਰਗੜ ਕੇ ਪਾਉਂਦੇ?
ਹਾਂ, ਸੁਕਾ ਕੇ ਚੀਰ ਕੇ। ਹੈਂ? ਸੁਕਾ ਕੇ ਚੀਰ ਕੇ ਨਹੀਂ ਪਾਉਂਦੇ?
ਇਹਨੂੰ ਚੀਰ ਕੇ ਸੁਕਾ ਲੈਂਦੇ, ਮੁੜ ਕੇ ਭਿਉਂਦੇ, ਆਪਾਂ ਨੂੰ ਤਾਂ ਪਤਾ ਨਹੀਂ ਐਵੇਂ ਕਹਿਦਾ। ਉਹ ਕਹਿੰਦੀ ਸੀ ਚੀਰ ਕੇ ਅਸੀਂ ਸੁਕਾ ਲੈਂਦੇ ਆ ਇਹਨੂੰ।
ਫੇਰ
ਫੇਰ ਪਿਆਈ, ਫੇਰ ਪਿਆਈ। ਹਲਦੀ ਲਾਉਣ ਤੋਂ ਬਾਅਦ ਜੀ ਹੁਣ ਆਪਾਂ ਕਰਦੇ ਆਂ ਦਾਲ ਸਬਜ਼ੀ ਦਾ ਪ੍ਰਬੰਧ। ਦਾਲ ਸਬਜ਼ੀ ਆਪਾਂ ਕੱਦੂ ਲਏ ਸੀ ਤੇ ਇੱਕ ਕੱਦੂ ਬਚਿਆ, ਆਪਾਂ ਹੁਣ ਅੱਜ ਕੱਦੂ ਦੀ ਸਬਜ਼ੀ ਧਰਾਂਗੇ। ਤੇ ਗਰਮੀਆਂ ਸਟਾਰਟ ਹੋਈਆਂ, ਕੱਦੂ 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 ਹੋਈ ਪਈ ਰਹੂਗੀ। ਤੇ ਮੈਨੂੰ ਸੁੱਕਾ ਨਹੀਂ ਪਸੰਦ ਕੱਦੂ, ਮੈਂ ਦੁੱਧ ਵਾਲਾ ਤਾਂ ਖਾ ਲੈਂਦੀ ਹਾਂ, ਦੁੱਧ ਵਾਲਾ ਕੱਦੂ ਮੈਨੂੰ ਸਵਾਦ ਲੱਗਦਾ। ਚਲੋ ਜੀ, ਆਪਾਂ ਇਹਨੂੰ ਲਈਏ ਕੱਟ ਕੱਦੂ ਨੂੰ, ਫਿਰ ਆਪਣੇ ਧਾਰਾਂ ਦਾ ਟਾਈਮ ਹੋ ਜਾਣਾ ਤੇ ਧਾਰਾਂ ਚੋ ਕੇ ਤੇ ਫਿਰ ਦੁੱਧ ਵਾਲੀ ਸਬਜ਼ੀ ਬਣਾਵਾਂਗੇ ਆਪਾਂ। ਕਰੀਮ ਪਾ ਕੇ ਕੱਦੂ ਬਣਾਉਣੀ ਹੁੰਦੀ ਆ ਮੈਂ। ਤੇ ਮੇਰੀ ਵੀਡੀਓ ਅੱਗੇ ਦੁੱਧ ਵਾਲੇ ਕੱਦੂ ਦੀ ਬਣਾਈ ਵੀ ਆ, ਜੇ ਕਿਸੇ ਨੇ ਨਹੀਂ ਵੇਖੀ ਹਨਾ, ਵੇਖ ਸਕਦੇ ਆ ਵੀ ਕਿਵੇਂ ਬਣਾਉਣੀ ਆ ਮੈਂ ਦੁੱਧ ਦੀ ਕਰੀਮ ਪਾ ਕੇ। ਠੀਕ ਹੈ ਜੀ। ਤੇ ਬਹੁਤ ਘੱਟ ਲੋਕ ਕੱਦੂ ਖਾਂਦੇ, ਕੱਦੂ ਕੱਦੂ ਕੱਦੂ, ਗਰਮੀ 'ਚ ਕੱਦੂ ਕੱਦੂ ਹੋ ਜਾਂਦੀ ਹੈ, ਸਰਦੀਆਂ 'ਚ ਸਾਗ ਸਾਗ ਹੋ ਜਾਂਦੀ ਹੈ ਹਨਾ। ਤੇ ਹੁਣ ਰੁੱਤ ਉਹੋ ਜਿਹੀ ਆ, ਕੁਝ ਹੈ ਨਹੀਂ ਹਨਾ ਕੁਛ ਬਣਾਉਣ ਨੂੰ, ਤਾਂ ਕੱਦੂ ਵਗੈਰਾ ਹੁਣ ਵਧੀਆ ਲੱਗਦਾ ਜਦੋਂ ਰੁੱਤ ਹੋ ਗਈ। ਆਮ ਆਪਣੇ ਵੱਲਾਂ ਹੋਊਗੀਆਂ, ਘਰੇ ਲੱਗਣ ਲੱਗ ਗਏ ਕੱਦੂ ਤੋਰੀਆਂ, ਉਦੋਂ ਨਹੀਂ ਸਵਾਦ ਲੱਗਣੇ। ਹੁਣ ਤਾਂ ਹਜੇ ਲੱਗਦੇ ਆ ਸਵਾਦ, ਪਰ ਹੁਣ ਕੀ ਕਰਗੇ, ਕੁਝ ਹੈ ਨਹੀਂ ਕਰਕੇ ਮਜਬੂਰੀ ਬਸ ਧਰਨੇ ਵੀ ਪੈਂਦੇ ਆ। ਅਸੀਂ ਫਸਟ ਟਾਈਮ ਬਣਾ ਰਹੇ ਆ, ਪਹਿਲਾਂ ਆਇਆਂ ਨੂੰ ਤਾਂ ਕਾਫੀ ਦਿਨ ਹੋ ਗਏ ਨਹੀਂ ਬਣਾਏ, ਕਿਉਂਕਿ ਕਿ ਰੇਹਾਂ ਸਪਰੇਆਂ ਵਾਲੇ ਹੁੰਦੇ ਆ, ਹੁੰਦੇ ਤਾਂ ਹੁਣ ਵੀ ਆ, ਪਰ ਹਨਾ ਕੜੀ ਅਮਰਤੀ ਖਾ ਕੇ ਧੋਤੀ ਮੂੰਗੀ ਧਰ ਲਓ, ਦਾਲ ਧਰ ਲਓ, ਇਹੋ ਕੁਛ ਹੀ ਚੱਲਦਾ ਹਨਾ। ਗੰਢੇ ਪਕੌੜੇ ਧਰ ਲਓ, ਆਲੂ ਧਰ ਲਓ, ਤੇ ਜਾਂ ਸ਼ਿਮਲਾ ਮਿਰਚਾਂ, ਜਾਂ ਪਹਿਲਾਂ ਚੱਪਣ ਕੱਦੂ ਸੀਗੇ, ਉਹ ਵੀ ਅਸੀਂ ਘੱਟ ਧਰੇ ਆ, ਇੱਕ ਦੋ ਵਾਰਾਂ ਹੀ ਧਰੇ ਆ, ਨਹੀਂ ਧਰੇ ਗੇ, ਕਿਉਂਕਿ ਅਸੀਂ ਰੇਹ ਸਪਰੇਅ ਵਾਲੀ ਸਬਜ਼ੀ ਬਹੁਤ, ਮੁੱਲ ਦੀ ਸਬਜ਼ੀ ਬਹੁਤ ਘੱਟ ਲੈ ਕੇ ਧਰਦੇ ਹਾਂ, ਵੀ ਖਰਾਬ ਕਰਦੀ ਮੁੜ ਕੇ, ਇਹ ਖਾਣੀ ਨਹੀਂ ਚਾਹੀਦੀ ਹਨਾ। ਜਦੋਂ ਲੱਗਣ ਲੱਗ ਜੇ ਖੇਤਾਂ ਦੇ ਵਿੱਚ ਆਪਣੀ ਆਪ ਦੀ, ਉਦੋਂ ਲਾ ਲੈਣੀ ਚਾਹੀਦੀ ਆ, ਖਾ ਲੈਣੀ ਚਾਹੀਦੀ ਆ। ਕੌਣ ਕੌਣ ਸਹਿਮਤ ਹੈ ਮੇਰੀ ਇਸ ਗੱਲ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਠੀਕ ਹੈ ਜੀ। ਤੇ ਹੁਣ ਭਾਈ ਗੰਢੇ ਲੈ ਲਓ ਜਿਹਨੇ ਲੈਣੇ ਆ, ਹੁਣ ਸਸਤੇ ਹੋਏ ਆ ਤੇ ਮੁੜ ਕੇ ਮਹਿੰਗੇ ਹੋ ਜਾਣੇ, ਹੁਣ ਮੁੜ ਕੇ ਮਹਿੰਗੇ ਹੋ ਜਾਣੇ ਆ ਗੰਢੇ ਬਈ, ਲੈ ਲਓ। ਆਪਾਂ ਤਾਂ ਅੱਜ ਲੈ ਲਿਆ ਗੱਟਾ, 50 ਕਿਲੋ ਦਾ ਗੱਟਾ ਲੈ ਲਿਆ, ਇੱਕ ਆਲੂਆਂ ਦਾ ਲੈ ਲਿਆ, ਇੱਕ ਗੰਢਿਆਂ ਦਾ ਲੈ ਲਿਆ। ਤੇ ਹੁਣ 20 ਰੁਪਈਏ ਦੇ ਕਿਲੋ ਦੇ ਹਿਸਾਬ ਨਾਲ ਦੇ ਦਿੰਦੇ, ਬਾਹਲੇ ਲੈਣੇ ਤਾਂ 18 19 ਵੀ ਲਾ ਲੈਂਦੇ ਆ, ਤੇ ਆਪਾਂ 19 ਰੁਪਈਏ ਦੇ ਹਿਸਾਬ ਨਾਲ ਲਏ ਆ। ਇੱਧਰ ਪੈ ਗਿਆ ਅੱਖ 'ਚ।
ਠੀਕ ਹੈ ਜੀ, ਕੌਣ ਕੌਣ ਹਲਦੀ ਦੀ ਖੇਤੀ ਕਰਦਾ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਆਪਣਾ ਚੈਨਲ ਮੋਨੋ ਹੋਇਆ ਤੇ ਐਡ ਲੱਗਦੀ ਹੈ ਜੀ, ਐਡ ਫੁੱਲ ਵਾਚ ਕਰ ਲਿਆ ਕਰੋ ਪਲੀਜ਼। ਤੁਹਾਡੇ ਸਪੋਰਟ ਦੀ ਲੋੜ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਠੀਕ ਹੈ ਜੀ, ਚਲੋ ਜੀ, ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।